ਇਹ 1897 ਦੇ ਵਿੱਚ ਇਹ ਲੜਾਈ ਉਹ ਮੌਕੇ ਤੇ ਹੋਈ ਆ। ਉਹ ਟਾਈਮ ਤੇ ਸਾਡੇ ਤੇ ਗੋਰਿਆਂ ਸਰਕਾਰ ਦਾ ਰਾਜ ਸੀ, ਉਹਨਾਂ ਦੇ ਅੰਡਰ ਇਹ ਫੌਜ ਸੀ। ਇਹਨਾਂ ਦਾ ਜਿਹੜਾ ਯੁੱਧ ਸੀ, ਇਹ ਅਫਗਾਨਿਸਤਾਨ, ਖੈਬਰ, ਪਾਕਿਸਤਾਨ ਦੇ ਵਿੱਚ ਇਹ ਸਾਰੀ ਲੜਾਈ ਦਾ ਉੱਥੋਂ ਇਹਨਾਂ ਦਾ ਯੋਜਨਾ ਬਣੀ ਸੀ। ਇੱਕ saragarhi ਪੋਸਟ ਸੀ, ਹੁਣ ਪੱਕਾ ਮੈਨੂੰ ਅੰਕੜਾ ਤੇ ਨਹੀਂ, ਕੋਈ ਦੱਸਦੇ ਕਿ 700, 800 ਦੇ ਕਰੀਬ ਉਹਨਾਂ ਦੇ ਬੰਦੇ ਮਾਰਨ ਤੋਂ ਬਾਅਦ ਇਹ ਸ਼ਹੀਦ ਹੋਏ। ਦੋ ਦੋ ਮੁਰੱਬੇ ਇਹਨਾਂ ਨੂੰ ਅਲਾਟ ਕੀਤੇ। ਉਹ ਮੁਰੱਬੇ ਪਾਕਿਸਤਾਨ ਦੇ ਵਿੱਚ ਉੱਥੇ ਸੀ। ਉਸ ਤੋਂ ਬਾਅਦ ਜਦੋਂ ਪਰਿਵਾਰ ਇੱਥੋਂ ਫਿਰ ਮੁਰੱਬੇ ਜ਼ਮੀਨ ਮਿਲੀ, ਇਹਦਾ ਲਾਲ ਸਿੰਘ ਦਾ ਪਰਿਵਾਰ ਫਿਰ ਉੱਥੇ ਚਲੇ ਗਿਆ ਪਾਕਿਸਤਾਨ ਦੇ ਵਿੱਚ। 47 ਚ ਵੰਡ ਹੋਣ ਤੋਂ ਬਾਅਦ ਉਹ ਜ਼ਮੀਨ ਫਿਰ ਇਹਨਾਂ ਨੂੰ ਨਕੋਦਰ ਪੈ ਗਈ। ਅੱਜ ਜਿਹੜਾ ਲਾਲ ਸਿੰਘ ਦਾ ਪਰਿਵਾਰ ਨਕੋਦਰ ਮਹਿਤਪੁਰ ਬਿੱਲੇ ਹੈ।
ਲੜਾਈ ਬਾਰੇ ਬਹੁਤ ਕੁਝ ਜਾਣਨ ਨੂੰ ਆਪਾਂ ਨੂੰ ਬੜੇ ਸਰੋਤਾਂ ਤੋਂ ਮਿਲ ਜਾਂਦਾ ਹੈ, ਬਟ ਵੇਖਣ ਵਾਲੀ ਗੱਲ ਇਹ ਆ ਕਿ ਇੱਕ ਫੋਰਟ ਤੇ 21 ਸਿੰਘ ਇੱਕ ਕਿਲ੍ਹਾ ਸੰਭਾਲ ਕੇ ਬੈਠੇ ਸੀ। ਉਹਦੇ 'ਚ ਈਸ਼ਰ ਸਿੰਘ ਜੀ ਹਵਲਦਾਰ ਲੀਡ ਕਰਦੇ ਸੀ ਤੇ ਨਾਇਕ ਲਾਲ ਸਿੰਘ ਜੀ ਸੈਕਿੰਡ ਇੰਚਾਰਜ ਸੀਗਾ। ਅੱਜ ਕੱਲ੍ਹ ਦੀ ਜਨਰੇਸ਼ਨ ਵਾਸਤੇ ਮੈਂ ਇੱਕੋ ਹੀ ਸੁਨੇਹਾ ਦੇਣਾ ਚਾਹਾਂਗੀ ਕਿ ਜੇ ਉਹ 21 ਜਾਣੇ ਆਪਣੇ ਪੈਰ ਜਿੱਥੇ ਰੱਖੇ ਸੀ, ਉੱਥੋਂ ਇੱਕ ਪੈਰ ਪਿੱਛੇ ਨਹੀਂ ਹਟੇ, ਤੇ ਅੱਜ ਸਾਨੂੰ ਕੀ ਹੋ ਗਿਆ? ਗੁਰੂ ਸਾਹਿਬ ਦੀ ਬਾਣੀ ਨਾ ਅਸੀਂ ਪੜ੍ਹਦੇ ਹਾਂ, ਨਾ ਕਿਸੇ ਧਰਮ ਦਾ ਗਿਆਨ ਕਰਦੇ ਹਾਂ ਤੇ ਨਾ ਹੀ ਕਿਸੇ ਬਚਨ ਤੇ ਅਟਲ ਰਹਿੰਦੇ ਹਾਂ। ਲਾਲ ਸਿੰਘ ਜੀ ਸਿਰਫ ਲਾਲ ਸਿੰਘ ਨਹੀਂ ਸੀਗੇ, ਕਿਸੇ ਦੇ ਪੁੱਤਰ, ਕਿਸੇ ਦੇ ਪਤੀ, ਕਿਸੇ ਦੇ ਬਾਪ ਤੇ ਕਿਸੇ ਦੇ ਰਿਸ਼ਤੇਦਾਰ ਨਹੀਂ ਸੀ, ਉਹ ਇੱਕ ਮਿਸਾਲ ਸੀਗੇ।
Saragarhi ਸ਼ਹੀਦ, ਅਮਰ ਸ਼ਹੀਦ ਨਾਇਕ ਲਾਲ ਸਿੰਘ ਦੇ ਜਨਮ ਸਥਾਨ ਪਿੰਡ ਧੁੰਨ ਢਾਏ ਵਾਲਾ, ਜ਼ਿਲ੍ਹਾ ਤਰਨਤਾਰਨ ਵਿੱਚ ਪਹੁੰਚੇ ਹਾਂ। ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰ ਵਿਖਾਈ ਜਾਵੇ। Saragarhi ਅਮਰ ਸ਼ਹੀਦ ਨਾਇਕ ਲਾਲ ਸਿੰਘ ਦੀ ਯਾਦਗਾਰ ਆ, ਇਹ ਉਹਨਾਂ ਦਾ ਜਨਮ ਸਥਾਨ ਆ ਪਿੰਡ ਧੁੰਨ ਢਾਏ ਵਾਲਾ। ਆ ਸਾਰੇ ਜਿਹੜੇ ਉਹਨਾਂ ਦੇ ਸਰੂਪ ਵਿਖਾਏ ਜਾਣਗੇ, 21 ਸਿੱਖਾਂ ਨੇ ਕਿਵੇਂ ਜਿਹੜਾ ਦੁਸ਼ਮਣਾਂ ਨੂੰ ਭਾਜੜਾਂ ਪਾਈਆਂ ਸੀ ਤਾਂ ਕਿਵੇਂ, ਕਿਉਂਕਿ ਅਕਸ਼ੇ ਕੁਮਾਰ ਦੀ ਕੇਸਰੀ ਫਿਲਮ ਵੀ ਇਹਨਾਂ ਨਾਇਕਾਂ ਦੇ ਉੱਤੇ ਬਣ ਚੁੱਕੀ ਆ। ਲਾਲ ਸਿੰਘ ਵੀ ਫਿਲਮ ਦੇ ਵਿੱਚ ਆਪਾਂ ਵੇਖੇ ਸੀ, ਤਾਂ ਹੋਰ ਵੀ ਸਿੰਘ ਸੂਰਮੇ ਵੇਖੇ ਸਨ। ਸਾਡੇ ਨਾਲ ਕੁਝ ਇੱਥੋਂ ਦੇ ਪਿੰਡ ਵਾਸੀ ਮੌਜੂਦ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਲਾਲ ਸਿੰਘ ਕੌਣ ਸੀ ਤੇ ਕੀ ਉਹਨਾਂ ਨੇ ਕੀਤਾ ਸੀ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਰ, ਪੰਜਾਬ ਨਿਊਜ਼ ਤੇ ਪਹਿਲਾਂ ਜੀ ਆਇਆਂ ਆਖਦੇ, ਤੁਹਾਡਾ ਸਵਾਗਤ ਕਰਦੇ
ਬਹੁਤ ਬਹੁਤ ਧੰਨਵਾਦ। ਮੈਂ ਇਸ ਸਰਦਾਰ ਸੁਰਜੀਤ ਸਿੰਘ ਇਸ ਪਿੰਡ ਦਾ ਨਿਵਾਸੀ ਹਾਂ। ਜੋ ਨਾਇਕ ਲਾਲ ਸਿੰਘ ਦੇ ਬਾਰੇ ਅੱਜ ਗੱਲਬਾਤ ਚੱਲ ਰਹੀ ਆ, ਇਹ ਇੱਥੋਂ ਦੇ ਜੰਮਪਲ ਸੀ। ਇਹ 1897 ਦੇ ਵਿੱਚ ਇਹ ਲੜਾਈ ਉਹ ਮੌਕੇ ਤੇ ਹੋਈ ਆ। ਉਹ ਟਾਈਮ ਤੇ ਸਾਡੇ ਤੇ ਗੋਰਿਆਂ ਸਰਕਾਰ ਦਾ ਰਾਜ ਸੀ, ਉਹਨਾਂ ਦੇ ਅੰਡਰ ਇਹ ਫੌਜ ਸੀ।
ਇਹ ਤਕਰੀਬਨ ਇਹਨਾਂ ਦਾ ਜਿਹੜਾ ਜਨਮ ਹੈ, ਮੇਰੇ ਖਿਆਲ ਦਾ 1897 ਦੇ ਲਾਗੇ ਛਾਗੇ ਦਾ ਹੋਇਆ ਵਾ। ਉਸ ਤੋਂ ਬਾਅਦ ਇਹ ਭਰਤੀ ਹੁੰਦੇ ਆ। ਜਦੋਂ ਇਹ ਭਰਤੀ ਹੁੰਦੇ, ਸਿੱਖ ਰੈਜੀਮੈਂਟ ਦੀ 36 ਸਿੱਖ ਰੈਜੀਮੈਂਟ ਸੀ, ਜਿਹੜੀ ਅੱਜ ਕੱਲ੍ਹ ਫੋਰ ਸਿੱਖ ਦੇ ਨਾਮ 'ਤੇ ਪੁਕਾਰੀ ਜਾਂਦੀ ਆ, ਉਹਦੇ ਵਿੱਚ ਇਹਨਾਂ ਸਰਵਿਸ ਕੀਤੀ। ਇਹਨਾਂ ਦਾ ਜਿਹੜਾ ਯੁੱਧ ਸੀ, ਇਹ ਅਫਗਾਨਿਸਤਾਨ, ਖੈਬਰ, ਪਾਕਿਸਤਾਨ ਦੇ ਵਿੱਚ ਇਹ ਸਾਰੀ ਲੜਾਈ ਦਾ ਉੱਥੋਂ ਇਹਨਾਂ ਦਾ ਯੋਜਨਾ ਬਣੀ ਸੀ। ਇੱਕ saragarhi ਪੋਸਟ ਸੀ, ਉਹ ਜਿਹੜਾ saragarhi ਪੋਸਟ ਸੀ, ਉੱਥੋਂ ਗਰੇਲਾਵਾਲ ਆਉਂਦੀ ਜਾਂਦੀ ਸੀ ਤੇ ਉਹ ਗਰੇਲਾਵਾਲ ਆਉਂਦੀ ਜਾਂਦੀ ਕਰਕੇ ਇੱਥੇ ਇੱਕ ਰਸਤਾ ਬਲੌਕ ਕਰਨ ਵਾਸਤੇ ਇਹਨਾਂ ਨੂੰ ਉੱਥੇ ਡਿਊਟੀ ਲਗਾਈ ਗਈ ਸੀ। ਉਹਦੇ ਵਿੱਚ ਜਿਹੜੀ ਉਹ ਉੱਧਰ ਦੇ ਕਬੈਲੀਏ ਸੀ ਜਾਂ ਉੱਧਰ ਦੀ ਜਨਤਾ ਸੀ, ਉਹਨਾਂ ਨੂੰ ਇਹ ਚੰਗਾ ਨਹੀਂ ਲੱਗਦਾ। ਉਹਨਾਂ ਨੇ ਇਹਨਾਂ ਦੇ ਉੱਤੇ 10,000 ਦਾ ਅਟੈਕ ਕੀਤਾ saragarhi ਤੇ। ਇਹ 21 ਸ਼ਹੀਦ ਸੀ। 21 ਦੀ 21 ਲੜਦੇ ਲੜਦੇ 8 ਘੰਟੇ ਲਗਭਗ ਲੜਾਈ ਇਹਨਾਂ ਦੀ ਹੋਈ। 8 ਘੰਟਿਆਂ ਦੇ ਵਿੱਚ ਲੜਦੇ ਲੜਦੇ ਇਕੱਲਾ ਇਕੱਲਾ ਸ਼ਹੀਦ ਹੋਇਆ। ਜੀਂਦੀ ਜਾਨ ਇਹਨਾਂ ਨੇ ਆਪਣੇ ਪੋਸਟ ਦੇ ਉੱਤੇ ਕਿਸੇ ਨੂੰ ਵੈਰੀ ਨੂੰ ਨਹੀਂ ਆਉਣ ਦਿੱਤਾ। ਹੁਣ ਪੱਕਾ ਮੈਨੂੰ ਅੰਕੜਾ ਤੇ ਨਹੀਂ ਕੋਈ ਦੱਸਦੇ ਕਿ 700 800 ਦੇ ਕਰੀਬ ਉਹਨਾਂ ਦੇ ਬੰਦੇ ਮਾਰਨ ਤੋਂ ਬਾਅਦ ਇਹ ਸ਼ਹੀਦ ਹੋਏ। ਉਸ ਤੋਂ ਬਾਅਦ ਇਹਨਾਂ ਨੂੰ ਫਿਰ ਜਦੋਂ ਇਹ ਸਾਰੇ ਸ਼ਹੀਦ ਹੁੰਦੇ, ਸਭ ਤੋਂ ਲਾਸਟ ਗੁਰਮੁਖ ਸਿੰਘ ਸ਼ਹੀਦ ਹੁੰਦਾ, ਇਹਨਾਂ ਦੇ ਸਬ ਸਿਗਨਲਮੈਨ ਸੀ। ਉਹਨੇ ਜਦੋਂ ਪਿੱਛੇ ਮੈਸੇਜ ਦਿੱਤਾ, ਆਪਣੇ ਕੰਪਨੀ ਕਮਾਂਡਰ ਗੋਰਾ ਸੀ, ਵੀ ਅੱਜ ਸਾਰੇ ਸ਼ਹੀਦ ਹੋ ਚੁੱਕੇ ਆ। ਮੈਂ ਥੋੜ੍ਹਾ ਜਿਹਾ ਪਿੱਛੇ ਨੂੰ ਜਾਵਾਂ। ਜਦੋਂ ਇਹਨਾਂ ਦੇ ਉੱਤੇ ਘੇਰਾ ਪੈ ਗਿਆ ਤੇ ਜਿਹੜਾ ਇਹਨਾਂ ਦਾ ਕੰਪਨੀ ਕਮਾਂਡਰ ਸੀ, ਉਹਨੇ ਕਿਹਾ, "ਤੁਸੀਂ ਵਿਡਰਾ ਕਰਕੇ ਪਿੱਛੇ ਆ ਜਾਓ।" ਇਹਨਾਂ ਕਿਹਾ, "ਨਹੀਂ, ਹਰਦਾਸ ਸਾਹਿਬ ਹੋ ਚੁੱਕੇ ਆ। ਸੂਰਾ ਸੋ ਪਛਾਣੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ।" ਜਿਵੇਂ ਚਮਕੌਰ ਦੀ ਗੜ੍ਹੀ ਦੇ ਵਿੱਚ ਹੋਇਆ ਸੀ, ਸੋ ਸੇਮ ਉਸ ਜਗ੍ਹਾ ਦੇ ਉੱਤੇ ਹੋਇਆ। ਇਹਨਾਂ ਜਗ੍ਹਾ ਨਹੀਂ ਛੱਡੀ। ਫਿਰ ਜਦੋਂ ਸਾਰੇ ਸ਼ਹੀਦ ਹੋ ਗਏ, ਉਸ ਤੋਂ ਬਾਅਦ ਇਹਨਾਂ ਨੂੰ ਫਿਰ ਪਿੱਛੇ ਮੈਸੇਜ ਪਹੁੰਚਾਇਆ। ਇਹਨਾਂ ਦੀ ਉਸੇ ਟਾਈਮ ਤੇ ਸਪੈਸ਼ਲ ਪਾਰਲੀਮੈਂਟ ਸੈਸ਼ਨ ਬੁਲਾ ਕੇ ਇਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਇੱਕ ਉਸ ਟਾਈਮ ਦਾ ਮਸ਼ਹੂਰ ਇੰਗਲੈਂਡ ਅਖਬਾਰ, ਉਹਦੇ 'ਤੇ ਸੁਰਖੀ ਦੇ ਵਿੱਚ ਖਬਰ ਲੱਗੀ ਸੀ। ਉਸ ਟਾਈਮ ਦੇ ਉੱਤੇ ਬਹੁਤ ਵੱਡੀ ਇਹਨਾਂ ਦੀ ਖਬਰ ਲੱਗ ਕੇ ਇਹਨਾਂ ਨੂੰ ਉਸ ਟਾਈਮ ਤੇ ਇੰਡੀਅਨ ਹਾਊਸ ਦਾ ਮੈਰਿਟ, ਜਿਹੜਾ ਸਭ ਤੋਂ ਚੋਟੀ ਦਾ ਮੈਡਲ ਸੀ, ਉਹ ਦਿੱਤਾ, 500 ਰੁਪਇਆ ਨਗਦ, ਦੋ ਦੋ ਮੁਰੱਬੇ ਇਹਨਾਂ ਨੂੰ ਅਲਾਟ ਕੀਤੇ। ਉਹ ਮੁਰੱਬੇ ਪਾਕਿਸਤਾਨ ਦੇ ਵਿੱਚ ਉੱਥੇ ਸੀ। ਉਸ ਤੋਂ ਬਾਅਦ ਜਦੋਂ ਪਰਿਵਾਰ ਇੱਥੋਂ ਫਿਰ ਮੁਰੱਬੇ ਜ਼ਮੀਨ ਮਿਲੀ, ਇਹਦਾ ਲਾਲ ਸਿੰਘ ਦਾ ਪਰਿਵਾਰ ਫਿਰ ਉੱਥੇ ਚਲੇ ਗਿਆ ਪਾਕਿਸਤਾਨ ਦੇ ਵਿੱਚ। 47 ਚ ਵੰਡ ਹੋਣ ਤੋਂ ਬਾਅਦ ਉਹ ਜ਼ਮੀਨ ਫਿਰ ਇਹਨਾਂ ਨੂੰ ਨਕੋਦਰ ਪੈ ਗਈ। ਅੱਜ ਜਿਹੜਾ ਲਾਲ ਸਿੰਘ ਦਾ ਪਰਿਵਾਰ ਨਕੋਦਰ ਮਹਿਤਪੁਰ ਬਿੱਲੇ ਹੈ। ਇਹਨਾਂ ਦੀ ਸ਼ਾਦੀ ਹੋਈ ਸੀ, ਉਹ ਮਾਤਾ ਨਾਂ ਸੀ ਖੇਮ ਕੌਰ। ਉਹਦੇ ਇੱਕ ਬੇਟੀ ਵੀ ਪੈਦਾ ਹੋਈ ਸੀ, ਪਰ ਬੇਟੀ ਕੁਛ ਚਿਰ ਬਾਅਦ ਉਹ ਚੱਲ ਵਸੀ। ਉਸ ਤੋਂ ਬਾਅਦ ਇਹਨਾਂ ਦੀ ਔਲਾਦ ਕੋਈ ਨਹੀਂ। ਇਹਨਾਂ ਦੇ ਦੋ ਭਰਾ ਸੀਗੇ, ਇੱਕ ਨਾਂ ਜਗਸੋਂ ਸੀ, ਵੱਡੇ ਨਾਂ ਦੇਵਾ ਸੋਂ ਸੀ, ਇਹ ਸਾਰਾ ਛੋਟਾ ਸੀ। ਦੇਵਾ ਸੋਂ ਅਨਮੈਰਿਡ ਸੀ। ਜਗਸੋਂ ਦਾ ਪਰਿਵਾਰ ਆ ਜਿਹੜਾ ਅੱਜ ਇਹਦੀ ਸਾਨੂੰ ਇਸ ਸਾਥ ਦਿੰਦਾ ਵੱਧ ਤੋਂ ਵੱਧ, ਮਾਇਆ ਪੱਖੋਂ ਵੀ, ਹਾਜ਼ਰੀ ਪੱਖੋਂ ਵੀ। ਉਹ ਪਰਿਵਾਰ ਅੱਜ ਬੜੇ ਚੜ੍ਹਦੀਆਂ ਕਲਾ 'ਚ ਆ ਤੇ ਇਹ ਸਾਡੇ ਪਿੰਡ ਦੇ ਜੰਮਪਲ ਸੀ। ਅੱਜ ਵੀ ਉਹਨਾਂ ਦੇ ਪੁਰਾਣੀ ਰਿਹਾਇਸ਼ ਜਿੱਥੇ ਸੀ, ਉੱਥੇ ਅੱਜ ਵੀ ਖੂਹੀ ਉਹਨਾਂ ਦੀ ਹੈਗੀ ਆ। ਆਹ ਜਿਹੜੀ ਜ਼ਮੀਨ ਆ, ਜਿਹੜਾ ਖੂਹ ਆ, ਜਿਹੜੀ ਇਹ ਸਾਡੀ ਟੀਮ ਕਰ ਰਹੀ ਆ, ਇਹ ਖੂਹ ਉਹਨਾਂ ਦਾ ਵਿਰਾਸਤੀ, ਉਹਨਾਂ ਦੀ ਜ਼ਮੀਨ ਘੇਰੇ ਘੇਰੇ ਉਹਨਾਂ ਦੀ ਸੀ। ਉਸ ਤੋਂ ਬਾਅਦ ਇਹ ਜ਼ਮੀਨ ਦੇ ਕੇ ਇੱਥੋਂ ਜਾ ਚੁੱਕੇ ਆ। ਹੁਣ ਇਹ ਸਾਡੇ ਨਾਲ ਹੁਣ ਜ਼ਮੀਨ ਦੁਬਾਰਾ ਫੇਰ ਲੈ ਕੇ ਦਿੱਤੀ ਆ। ਇਹ ਇਹਨਾਂ ਦਾ ਮੋਟਾ ਮੋਟਾ ਇਤਿਹਾਸ ਆ, ਲੰਮਾ ਚੌੜਾ ਇਤਿਹਾਸ ਤੇ ਬਹੁਤ ਆ। ਬਾਕੀ 2021 ਦੇ ਵਿੱਚ ਇੰਗਲੈਂਡ ਆਰਮੀ ਦੇ ਵਿੱਚ ਉੱਥੇ ਉਹਨਾਂ ਨੇ ਬੁਲਾ ਕੇ ਉੱਥੇ ਇਹਨਾਂ ਦਾ ਬੁੱਤ ਲਾਇਆ, ਉੱਥੇ ਵੀ ਬਹੁਤ ਵੱਡੀ ਪੱਧਰ 'ਤੇ ਮਨਾਉਂਦੇ ਆ। ਦੂਜੀ ਸਭ ਤੋਂ ਵੱਡੀ ਬੇਨਤੀ ਆ ਵੀ ਇੱਕ ਗੁਰਿੰਦਰਪਾਲ ਜੋਸਨ, ਉਹ ਇਹਨਾਂ ਦੀ ਆਪਣੀ saragarhi ਦੀ ਅਗਵਾਈ ਕਰਦੇ ਆ, ਉਹ ਸਾਨੂੰ ਬਹੁਤ ਸਹਿਯੋਗ ਦਿੰਦੇ ਆ। ਜਿਹੜੀ ਆਪਣੀ ਇੰਗਲੈਂਡ ਆਰਮੀ ਆਉਂਦੀ ਆ, ਉਹਨਾਂ ਦੀ ਬਦੌਲਤ ਉਹ ਖਰਚਾ ਵੀ ਕੋਲੋਂ ਕਰਦੇ ਆ, ਉਹ ਇੱਥੇ ਲੈ ਕੇ ਆਉਂਦੇ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਅਸੀਂ ਜਿਹੜਾ ਵੀ ਇੱਥੇ ਆਉਂਦਾ, ਜਿਹੜਾ ਸਾਨੂੰ ਸਾਡੀ ਬਾਂਹ ਫੜਦਾ, ਅਸੀਂ ਉਹਨੂੰ ਆਹੁੰਦੇ ਵੀ ਤੂੰ ਸਾਡਾ ਵੱਡਾ ਸੱਜਣ ਆ ਤੇ ਅਸੀਂ ਉਹਨਾਂ ਦੇ ਨਾਲ ਆ। ਅੱਜ ਸਾਡੀ ਨਈ ਟੀਮ ਆ, ਮੈਂ ਇਹਨਾਂ ਦੇ ਅੱਗੇ ਵੀ ਚਲੋ ਪਿੱਠ ਪਿੱਛੇ ਵੀ ਕਰਦਾ, ਮੈਂ ਅੱਜ ਵੀ ਕਹਿੰਦਾ ਇਹ ਸਭ ਤੋਂ ਵੱਡਾ ਸਾਡਾ ਅੱਜ ਸਰੋਤ ਆ, ਜਿਹੜਾ ਵੱਡਾ ਸਰੋਤ ਅੱਜ ਦਾ ਸਾਡਾ ਅਗਾਂਹ ਵਧਣ ਦਾ, ਅੱਜ ਉਹ ਇਹਨਾਂ ਭੈਣ ਜੀ ਹੁਣਾਂ ਦੇ ਸਹਿਯੋਗ ਦੇ ਨਾਲ। ਇਹ ਮੈਂ ਮੋਟਾ ਮੋਟਾ ਇਤਿਹਾਸ ਸੀ। ਬਾਕੀ ਕਿਤਾਬ ਮੈਂ ਤੁਹਾਨੂੰ ਇੱਥੇ ਵੇਖਣਾ ਜੇ ਹੋਈ ਜੋ ਦੇ ਦਾਂਗੇ, ਕਿਤਾਬ ਤੋਂ ਇਤਿਹਾਸ ਪੜ੍ਹ ਲਿਓ। ਮੈਂ ਇੰਨਾ ਕੁ ਕਹਿੰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਭੈਣ ਜੀ, ਆਪਣਾ ਨਾਂ ਦੱਸ ਕੇ ਤੇ ਲਾਲ ਸਿੰਘ ਬਾਰੇ ਜ਼ਰੂਰ ਦੱਸਿਓ ਜੀ।
ਮੇਰਾ ਨਾਂ ਡਾਕਟਰ ਬਲਜੀਤ ਕੌਰ ਹੈ, ਮੈਂ ਤਰਨ ਤਾਰਨ ਦੀ ਰਹਿਣ ਵਾਲੀ ਹਾਂ। ਤੇ ਲਾਲ ਸਿੰਘ ਜੀ ਬਾਰੇ ਸੁਰਜੀਤ ਸਿੰਘ ਭਾਜੀ ਨੇ ਦੱਸਿਆ ਕਿ saragarhi ਲੜਾਈ ਦੇ ਸ਼ਹੀਦ ਨੇ। ਐਂਡ saragarhi ਦੀ ਇੱਕ ਲੜਾਈ ਆ ਜਿਹਦੇ ਬਾਰੇ ਸਾਰੇ ਜਾਣੇ ਹੁਣ ਕਾਫੀ ਜਾਣਨ ਲੱਗ ਗਏ ਆ। ਰੀਜ਼ਨ ਬੀਇੰਗ ਕਿ ਜਿਵੇਂ ਸੁਰਜੀਤ ਸਿੰਘ ਭਾਜੀ ਨੇ ਵੀ ਦੱਸਿਆ, ਗੁਰਿੰਦਰਪਾਲ ਸਿੰਘ ਜੋਸਨ ਇੱਕ ਇਤਿਹਾਸਕਾਰ ਨੇ ਔਰ ਬਹੁਤ ਵੱਡੀ ਸ਼ਖਸੀਅਤ ਹੈ, ਜਿਨ੍ਹਾਂ ਨੇ ਸਾਰੀ ਰਿਸਰਚ ਕੀਤੀ ਕਿ ਉਸ ਟਾਈਮ ਤੇ ਸਿੰਘ ਕਿਵੇਂ ਦੇ ਦਿਸਦੇ ਸੀ, ਕਿਵੇਂ ਦੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲ ਕੇ ਉਹਨਾਂ ਦੀਆਂ ਸਕੈਚਸ ਡਰਾ ਕਰੇ ਤੇ ਜਿਹੜੇ 21 ਸ਼ਹੀਦ ਇਕੱਠੇ ਹੋਏ। ਹੁਣ ਲੜਾਈ ਬਾਰੇ ਬਹੁਤ ਕੁਝ ਜਾਣਨ ਨੂੰ ਆਪਾਂ ਨੂੰ ਬੜੇ ਸਰੋਤਾਂ ਤੋਂ ਮਿਲ ਜਾਂਦਾ ਹੈ, ਬਟ ਵੇਖਣ ਵਾਲੀ ਗੱਲ ਇਹ ਆ ਕਿ ਇੱਕ ਫੋਰਟ ਤੇ 21 ਸਿੰਘ ਇੱਕ ਕਿਲ੍ਹਾ ਸੰਭਾਲ ਕੇ ਬੈਠੇ ਸੀ। ਉਹਦੇ 'ਚ ਈਸ਼ਰ ਸਿੰਘ ਜੀ ਹਵਲਦਾਰ ਲੀਡ ਕਰਦੇ ਸੀ ਤੇ ਨਾਇਕ ਲਾਲ ਸਿੰਘ ਜੀ ਸੈਕਿੰਡ ਇੰਚਾਰਜ ਸੀਗਾ। ਔਰ ਲਾਲ ਸਿੰਘ ਜੀ ਬਾਰੇ ਤੁਸੀਂ ਕਿਹਾ ਤੇ ਉਹਨਾਂ ਦੀ ਇੰਟਰਸਟਿੰਗ ਗੱਲ ਇਹ ਸੀਗੀ ਕਿ ਜਦੋਂ ਫੌਜ 'ਚ ਭਰਤੀ ਕਰਦੇ ਸੀ ਨਾ, ਅੰਗਰੇਜ਼ ਫੌਜ ਭਰਤੀ ਕਰਦੀ ਸੀ, ਉਸ ਟਾਈਮ ਤੇ ਉਹ ਇਹ ਦੇਖਦੇ ਸੀ ਕਿ ਇੱਕ ਇਨਸਾਨ ਕੋਲ ਘੁਲਣ ਦੀ ਕਿੰਨੀ ਕਸ਼ਮਤਾ ਹੈ। ਸੋ ਜਿਹੜਾ ਅੰਗਰੇਜ਼ ਸਰਕਾਰ ਦਾ ਫੌਜ ਦਾ ਬਹੁਤ ਅੱਛਾ ਪਹਿਲਵਾਨ ਸੀ, ਲਾਲ ਸਿੰਘ ਜੀ ਨੇ ਉਹਨੂੰ ਢਾਇਆ ਸੀ। ਸੋ ਇਸ ਕਰਕੇ ਉਹਨਾਂ ਨੂੰ ਸਿੱਧਾ ਹੀ ਨਾਇਕ ਦੀ ਪੋਸਟ ਦਿੱਤੀ ਗਈ ਸੀ। ਐਂਡ ਇਸ ਕਰਕੇ ਲਾਲ ਸਿੰਘ ਜੀ ਵੀ ਸਪੈਸ਼ਲ ਸੀਗੇ ਕਿਉਂਕਿ ਇਹ ਸਿੱਧਾ ਨਾਇਕ ਬਣੇ ਆ, ਇਹ ਰੈਂਕ ਤੋਂ ਉੱਪਰ ਨਹੀਂ ਗਏ, ਸਿੱਧਾ ਨਾਇਕ ਲਾਲ ਸਿੰਘ ਜੀ ਸੀਗੇ। ਔਰ ਅੱਜ ਕੱਲ੍ਹ ਦੀ ਜਨਰੇਸ਼ਨ ਵਾਸਤੇ ਮੈਂ ਇੱਕੋ ਹੀ ਸੁਨੇਹਾ ਦੇਣਾ ਚਾਹਾਂਗੀ ਕਿ ਜੇ ਉਹ 21 ਜਾਣੇ ਆਪਣੇ ਪੈਰ ਜਿੱਥੇ ਰੱਖੇ ਸੀ ਉੱਥੋਂ ਇੱਕ ਪੈਰ ਪਿੱਛੇ ਨਹੀਂ ਹਟੇ, ਤੇ ਅੱਜ ਸਾਨੂੰ ਕੀ ਹੋ ਗਿਆ? ਅੱਜ ਸਾਡੇ ਬੱਚਿਆਂ ਨੂੰ ਚਾਹੀਦਾ ਹੈ ਕਿ ਅਸੀਂ ਉਹ ਵਿਰਾਸਤ ਉਹਨਾਂ ਨੂੰ ਗੁੜ੍ਹਤੀ ਵਿੱਚ ਦੇਣ 'ਚ ਕਿਤੇ ਕੁਤਰਾ ਗਏ ਹਾਂ, ਜਿੱਥੇ ਕਿ ਬੱਚਿਆਂ ਨੂੰ ਇਹ ਨਹੀਂ ਪਤਾ। ਬੱਚੇ ਮਤਲਬ ਮੈਂ ਤਾਂ ਹੁਣ ਦਾਦੀਆਂ ਦੀ ਉਮਰ 'ਚ ਹਾਂ, ਮੇਰੇ ਸਾਰੇ ਤੁਸੀਂ ਵੀ ਬੱਚੇ ਹੀ ਹੋ। ਸਾਨੂੰ ਜਿੱਥੇ ਖੜ੍ਹੇ ਹਾਂ ਉੱਥੇ ਖਲੋਣਾ ਨਹੀਂ ਆਉਂਦਾ। ਗੁਰੂ ਸਾਹਿਬ ਦੀ ਬਾਣੀ ਨਾ ਅਸੀਂ ਪੜ੍ਹਦੇ ਹਾਂ, ਨਾ ਕਿਸੇ ਧਰਮ ਦਾ ਗਿਆਨ ਕਰਦੇ ਹਾਂ ਤੇ ਨਾ ਹੀ ਕਿਸੇ ਬਚਨ 'ਤੇ ਅਟੱਲ ਰਹਿੰਦੇ ਹਾਂ। ਲਾਲ ਸਿੰਘ ਜੀ ਸਿਰਫ ਲਾਲ ਸਿੰਘ ਨਹੀਂ ਸੀਗੇ, ਕਿਸੇ ਦੇ ਪੁੱਤਰ, ਕਿਸੇ ਦੇ ਪਤੀ, ਕਿਸੇ ਦੇ ਬਾਪ ਤੇ ਕਿਸੇ ਦੇ ਰਿਸ਼ਤੇਦਾਰ ਨਹੀਂ ਸੀ, ਉਹ ਇੱਕ ਮਿਸਾਲ ਸੀਗੇ। ਤੇ ਅੱਜ ਅਸੀਂ ਉਹਨਾਂ ਤੋਂ ਇਹ ਪ੍ਰੇਰਨਾ ਲਈਏ ਕਿ ਅਸੀਂ ਵੀ ਜਿੰਨਾ ਵੀ ਕਰ ਸਕੀਏ ਓਨਾ ਉੱਥੇ ਖਲੋ ਕੇ ਜਿੱਥੇ ਖੜ੍ਹੇ ਹਾਂ ਉੱਥੇ ਹੀ ਇੱਕ ਮਿਸਾਲ ਬਣਨ ਦੀ ਕੋਸ਼ਿਸ਼ ਕਰੀਏ। ਮੇਰੀ ਸਾਰਿਆਂ ਨੂੰ ਸੁਨੇਹਾ ਹੈ, ਜਿਹੜੇ ਵੀ ਜਾਣੇ ਮੈਨੂੰ ਸੁਣ ਰਹੇ ਆ, ਦੇਖ ਰਹੇ ਆ, ਕਿ ਤੁਸੀਂ ਇੱਥੇ ਧੁੰਨ ਢਾਈ ਵਾਲਾ ਲਾਲ ਸਿੰਘ ਮੈਮੋਰੀਅਲ ਪਲੇਸ 'ਤੇ ਆਓ ਤੇ ਆ ਕੇ ਤੁਹਾਨੂੰ ਮਹਿਸੂਸ ਹੋਏਗਾ ਕਿ ਅਸੀਂ ਕਿਸ ਵਿਰਾਸਤ ਦੇ ਮਾਲਕ ਹਾਂ। ਤੇ ਜਿਹੜਾ ਵਿਰਸਾ ਹੈ ਨਾ, ਜਿਹਦੇ ਕੋਲ ਵਿਰਸਾ ਹੈ ਉਹਦੇ ਕੋਲ ਸਭ ਕੁਛ ਹੈ। ਸਤਿ ਸ਼੍ਰੀ ਅਕਾਲ।
ਤਾਂ ਵਾਕਈ ਬਿਲਕੁਲ ਮੈਂ ਇਹਨਾਂ ਦੀ ਗੱਲ ਨਾਲ ਸਹਿਮਤ ਹਾਂ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਨਾਇਕ ਲਾਲ ਸਿੰਘ ਕੌਣ ਸੀ, ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਕੁਰਾਹੇ ਪੈ ਚੁੱਕੀ ਆ ਤੇ ਸਾਡੇ ਇਤਿਹਾਸ ਤੋਂ ਬਿਲਕੁਲ ਵੀ ਅਣਜਾਣ ਆ। ਸਾਡੇ ਇਤਿਹਾਸ ਬਾਰੇ ਉਹਨਾਂ ਨੂੰ ਨਹੀਂ ਪਤਾ ਕਿ ਕਿਹੜੀਆਂ ਸਾਡਿਆਂ ਵੱਡਿਆਂ ਨੇ ਕੁਰਬਾਨੀਆਂ ਕੀਤੀਆਂ ਸੀ ਤੇ ਕਿਉਂ ਜਿਹੜਾ ਨਾਂ ਸੁਨਹਿਰੀ ਅੱਖਰਾਂ ਦੇ ਵਿੱਚ ਲਾਲ ਸਿੰਘ ਨਾਇਕ ਦਾ ਨਾਂ ਚਮਕਦਾ ਹੈ। ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਦੱਸਿਓ ਕਿ ਵਾਕਿਆ ਹੀ ਇਹ ਬੱਚਿਆਂ ਤੱਕ ਪਹੁੰਚਾਉਣੀ ਚਾਹੀਦੀ ਹੈ ਵੀਡੀਓ ਸਾਨੂੰ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।